ਲਓ ਜੀ ਭਾਈ, ਰੱਜੀ ਦੀਦੀ ਨੂੰ ਤਾਂ ਮਿਲਾਤਾ ਸੀਗਾ ਤੁਹਾਡੇ ਨਾਲ ਤੇ ਨਿੱਕਾ ਦੀਦੀ ਵੀ ਸਾਡੀ ਆ ਗਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਹਾਂਜੀ ਭਾਈ, ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਲਓ ਸਾਰੇ ਜਣੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤਾਂ ਚਾਹ ਵੀ
ਨਹੀਂ ਚਲੋ, ਚਾਹ ਵੀ ਜ਼ਰੂਰੀ ਆ। ਦੀਦੀ ਨੇ ਬੂਈ ਨੂੰ ਪਿਲਾਤੀ ਭਾਈ ਚਾਹ।
ਹਾਂ।
ਹੋਰ ਹੋਰ।
ਬੂਈ ਨੇ ਚਾਹ ਪੀ ਲਈ।
ਇੱਕ ਇੱਕ ਵਾਰ ਪੀ ਲਈ ਇਹਨਾਂ ਦੀਦੀਆਂ ਨੇ, ਦੋਰੇ ਪੀਣ ਦੀ ਤਿਆਰੀ।
ਦੁਬਾਰਾ ਬਣਾਉਣੀ ਹੈ।
ਦੁਬਾਰਾ ਪੀਣ ਦੀ ਤਿਆਰੀ ਆ। ਹੁਣ ਪਾਪਾ ਜੀ ਨਾਲ ਰੇਸ ਲੱਗੀ ਵੀ ਤੁਹਾਡੀ ਚਾਹ ਪੀਣ ਮਗਰ।
ਇਹ ਸਾਡਾ
ਭਾਈ ਮੈਂ ਤਾਂ ਪੀਣੀ ਆ, ਮੇਰੇ ਤਾਂ ਸਿਰ ਦੁਖਦਾ।
ਦੀਦੀ ਹੁਣੀ ਵੈਸੇ ਦੁੱਧ ਪੀਂਦੇ ਆ।
ਹਾਂ।
ਤਾਂ ਜੇ ਸਿਰ ਸੁਰ ਦੁਖੇ ਜਾਂ ਊਂ ਕੋਈ ਵੈਸੇ ਫੇਰ ਪੀਂਦੇ ਜੇ ਜ਼ਿਆਦਾ ਕੰਮ ਹੋਵੇ ਚਾਹ।
ਨਹੀਂ, ਮੈਂ ਤਾਂ ਆਪ ਚਾਹ ਬਹੁਤ ਪੀਂਦੀ ਆ, ਇਹਦੇ ਚ ਕੋਈ
ਆਹ ਬੰਦਾ ਸਾਡਾ ਬਹੁਤ ਚਾਹ ਪੀਂਦਾ।
ਹਾਂ।
ਇਹ ਤਾਂ ਪਾਪਾ ਜੀ ਨੂੰ ਵੀ ਪਿੱਛੇ ਛੱਡ ਸਕਦਾ।
ਜੇ ਕਈ ਵਾਰ ਨਾ ਇਹ ਕਿਤੇ ਗਈ ਵੀ ਹੁੰਦੇ ਨਾ, ਕਹਿ ਦੇਵੇ, ਨਹੀਂ ਮਾਸੀ ਚਾਹ ਰਹਿਣ ਦੋ, ਮੈਂ ਪੀ ਜੂਗਾ, ਵੀ ਮੈਨੂੰ ਤਾਂ ਪੀ ਲਵਾਂ, ਤੁਸੀਂ ਮੇਰਾ ਵੀ ਰਾਗਾ ਮਾਰਦੀ।
ਪਰ ਇੱਕ ਗੱਲ ਆ, ਮੈਂ ਦੀਦੀ ਨੂੰ ਗਲਾਸ 'ਚ ਚਾਹ ਦਿੰਨੀ ਆ।
ਹਾਂ।
ਵੀ ਇਹਦਾ ਚਿੱਤ ਜਿਹਾ ਰੱਜ ਜੂਗਾ।
ਹਾਂ।
ਮੇਰੇ ਤੇ ਗਲਾਸ 'ਚ ਪੀਣੀ ਹੁੰਦੀ, ਮੈਂ ਕੱਪ 'ਚ ਪੀਂਦੀ ਆ, ਕਿਉਂਕਿ ਠੰਡੀ ਨਹੀਂ ਹੁੰਦੀ ਗਲਾਸ 'ਚ।
ਆਪਾਂ ਨੂੰ ਤਾਂ ਕੱਪ ਗਲਾਸ ਜੋ ਮਿਲੇ ਆਪਾਂ ਉਸੇ 'ਚ ਪੀ ਲਈਦੇ।
ਬਈ ਆਪਾਂ ਤਾਂ ਜੋ ਮਰਜ਼ੀ ਮਿਲ ਜਵੇ, ਜੱਗ ਮਿਲ ਜਵੇ, ਮੱਗ ਮਿਲ
ਲੱਗੀ
ਸਾਰੇ
ਗਲਾਸ ਮਿਲ ਜਵੇ, ਕੱਪ ਮਿਲ ਜਵੇ, ਸਾਰੀ ਪੀ ਲਈ ਦੀ ਹੈ।
ਨਾ ਨਾ, ਠੀਕ ਆ, ਠੀਕ ਆ, ਵਧੀਆ।
ਕਹਿਣੇ ਦਾ ਮਤਲਬ ਆਏ ਆ ਵੀ ਜੇ ਜੱਗ ਮਿਲ ਗਿਆ, ਜੱਗ ਠੰਡੀ ਕਰੋ।
ਹਾਂ।
ਆਪਣੇ ਗਲਾਸ ਚ ਪਾਓ, ਪੀ ਲਓ।
ਪੀ ਲਓ।
ਜੋ ਕੁਝ ਮਿਲ ਗਿਆ ਉਹ ਠੰਡੀ ਕਰ ਲੈਣੀ, ਬਸ ਪੀਣੀ ਠੰਡੀ ਹੈ।
ਵੈਸੇ ਇੱਕ ਗੱਲ ਆ ਮੰਮੀ।
ਹਾਂ।
ਬਾਟੀ 'ਚ ਚਾਹ ਇੰਨੀ ਸਵਾਦ ਲੱਗਦੀ ਨਾ।
ਹੋਰ, ਬਾਟੀ 'ਚ ਬਹੁਤ ਸਵਾਦ ਲੱਗਦੀ।
ਜਦ ਆਪਾਂ ਗੁਰਦੁਆਰੇ ਜਾਂਦੇ ਆ, ਕਈ ਗੁਰਦੁਆਰਿਆਂ ਵਿੱਚ ਨਾ, ਜਿੱਦਾਂ ਹੁਣ ਆ ਮੰਡ ਵਾਲੇ ਗੁਰਦੁਆਰੇ 'ਚ, ਹਾਂ, ਨਦੀ ਪਾਰ, ਉੱਥੇ ਬਾਟੀ 'ਚ ਪੀਂਦੇ ਜ਼ਿਆਦਾਤਰ ਲੋਕ।
ਬੜੇ ਗੁਰਦੁਆਰੇ ਜਿੱਥੇ ਨਾ।
ਹਾਂ, ਇੰਨੀ ਸਵਾਦ ਲੱਗਦੀ ਚਾਹ ਬਾਟੀ 'ਚ।
ਆ ਦੇਖੀ ਆਪਣੇ
ਕੁਛ ਤਾਂ ਚਲੋ ਆ ਸਾਡਾ ਲੱਡੂ ਭਾਈ ਖੇਲ ਰਿਹਾ।
ਆ ਦੇਖੀ। ਫੇਰ ਪਾਊਗਾ, ਦੇਖੀ ਹੁਣ, ਹੁਣ ਦੇਖੀ।
ਕੁਛ ਤਾਂ ਐਦਾਂ ਹੋ ਜਾਂਦਾ ਨਾ ਵੀ ਗੁਰਦੁਆਰੇ 'ਚ ਚਲੋ ਹਰੇਕ ਚੀਜ਼ ਹੀ ਸਵਾਦ ਹੁੰਦੀ ਆ। ਇਹਦਾ ਦਾਲ ਸਬਜ਼ੀ ਵੀ ਬਹੁਤ ਜ਼ਿਆਦਾ ਸਵਾਦ ਹੁੰਦੀ ਗੁਰਦੁਆਰਾ ਸਾਹਿਬ 'ਚ।
ਗੁਰਦੁਆਰੇ 'ਚ ਤਾਂ ਚਾਹੇ ਜਿੱਦਾਂ ਮਰਜ਼ੀ ਦੇ ਮਿਲ ਜਾਵੇ, ਹਰੇਕ ਹੀ ਚੀਜ਼ ਸਵਾਦ ਲੱਗਦੀ।
ਹਾਂ।
ਪ੍ਰਸ਼ਾਦਾ ਛਕ ਲਓ, ਉਹ ਦੇਖ ਲੈ ਇੰਨਾ ਵਧੀਆ ਲੱਗਦਾ, ਜਿਹੋ ਜਿਹਾ ਮਰਜ਼ੀ ਹੋਵੇ ਚਾਹੇ।
ਬਿਲਕੁਲ ਬਿਲਕੁਲ।
ਰੋਟੀ ਨੂੰ ਸੇਕ ਲੱਗਿਆ ਵਾ ਹੋਵੇ, ਚਾਹੇ ਮਾੜੀ ਜਿਹੀ ਕੱਚੀ ਰਹਿ ਗਈ ਹੋਵੇ, ਪਰ ਇੰਨਾ ਸਵਾਦ ਲੱਗਦੀ ਨਾ ਰੋਟੀ, ਮੈਂ ਕਹਿੰਦੀ ਰੱਜ ਆ ਜਾਂਦਾ ਵੀ ਕੋਈ ਬੰਦਾ ਕਹਿੰਦਾ ਹੀ ਨਹੀਂ ਹੈਗਾ।
ਹਾਂ।
ਘਰੇ ਸੇਕ ਲੱਗੀ ਕੋਈ ਖਾਂਦਾ ਨਹੀਂ।
ਹਾਂ,
ਘਰਾਂ ਨਾ ਜੇ ਘੇ ਪਾ ਪਾ ਕੇ ਵੀ, ਤੈਰ ਤੈਰ ਕੇ ਵੀ ਦੇ ਦੋ ਨਾ, ਤਾਂ ਵੀ ਸਬਜ਼ੀਆਂ ਸਵਾਦ ਨਹੀਂ।
ਹਾਂ, ਸੱਚੀ ਗੱਲ ਹੈ, ਗੁਰਦੁਆਰੇ ਦੀ ਹੈ ਹੀ ਪ੍ਰਮਾਤਮਾ ਦੀ ਇਹ ਜੀ ਬਾਣੀ ਵਿੱਚ ਭਰੀ ਹੁੰਦੀ ਹੈ।
ਹਾਂ।
ਤੱਤੇ ਪੈਰ 24 ਘੰਟੇ ਬਾਣੀ ਚੱਲਦੀ ਹੈ।
ਬਿਲਕੁਲ।
ਚੀਜ਼ ਹੋ ਜਾਂਦੀ ਹੈ।
ਬਾਣੀ ਉਹ ਸੀ ਚੀਜ਼ ਸਵਾਦ ਬਣਾਉਂਦੀ ਦੇਖ ਲੈ।
ਹਾਂ, ਉਹ ਤਾਂ ਫੇਰ ਹੈਗਾ ਹੀ ਆ।
ਉਹਦੇ ਵਿੱਚ ਅਲੱਗ।
ਖਾਣੇ ਤੇ ਹਟੇ ਨਹੀਂ ਹੁੰਦਾ।
ਉਹ ਤਾਂ ਫੇਰ ਹੈਗਾ ਹੀ ਆ, ਜੇ ਗੁਰਦੁਆਰਾ ਸਾਹਿਬ 'ਚ ਨਹੀਂ ਪ੍ਰਸ਼ਾਦਾ ਸਵਾਦ ਹੋਊਗਾ, ਫੇਰ ਹੋਰ ਕਿੱਥੇ ਹੋਣਾ?
ਹਾਂ, ਉਹੀ ਤਾਂ ਹੈ।
ਹਨਾ?
ਤੇ ਆ ਕਰਦਾ ਕਿਆ ਇਹ? ਆ ਦੇਖ ਤਾਂ ਸਹੀ ਲੈ।
ਖੇਡਦਾ ਏ।
ਆ ਖੇਡਦਾ ਬੈੱਡ ਪਰ ਆਪੇ ਹੀ ਲੇਟਣ ਲੱਗਿਆ ਵਾ, ਵਧੀਆ ਸ਼ੁਕਰ ਹੈ।
ਹਾਂ।
ਹੁਣ ਇਹਨੇ ਲੇਟਣਾ ਹੀ ਆ।
ਕੱਲ ਪਰਸੋਂ ਦੀਦੀ ਮਸੀਂ ਨੂੰ ਨਹਾਏ ਤੇ ਸੁਰਤ ਆਈ ਵਿਚਾਰੇ ਨੂੰ, ਬਿਮਾਰ ਰਿਹਾ ਨਾ, ਉਹ ਡ੍ਰਿਪ ਲੱਗੀ, ਉਹਦੇ ਕਰਕੇ ਸੂਈ ਲੱਗੀ ਹੋਈ ਤੀ, ਉਹ ਉਹਦੇ ਕਰਕੇ ਨਲਾ ਵੀ ਨਹੀਂ ਤਾਂ ਹੁੰਦਾ।
ਹਾਂ ਵੀ ਤਾਂ ਹੁੰਦਾ, ਕੱਪੜੇ ਵੀ ਨਹੀਂ ਬਦਲ ਹੋਏ।
ਨਾ ਕੱਪੜੇ ਖੋਲ ਹੁੰਦੇ ਤੇ।
ਉਹੀ ਝੱਗੀ 4 ਦਿਨ ਹੋ ਗਏ ਵਿਚਾਰੇ ਦੇ ਪਾਈ ਨੂੰ, 3 ਦਿਨ, 4-5 ਦਿਨ ਹੋ।
ਹਾਂ।
ਉਹਦਾ ਕਹਿ ਕੇ ਨਿਆਣਾ ਜਦ ਤੱਕ ਨਹਾਉਂਦਾ ਨਹੀਂ ਨਾ, ਨਿਆਣੇ ਨੂੰ ਸੋਝੀ ਵੀ ਜਦ ਤੱਕ।
ਇਹ ਤਾਂ ਵੈਸੇ ਵੀ ਨਹਾ ਕੇ
ਸੋਝੀ।
ਜਦ ਇਹਨੂੰ ਆਦਤ ਆ ਪਈ ਵੀ ਨਾਲੇ ਰੋਜ਼
ਬਾਬਾ ਜੀ ਦੀ ਫੋਟੋ ਦੇਖ ਕੇ ਤੇ ਜਿਹਦੇ ਗਿਰ ਜਾਂਦਾ।
ਹਾਂ। ਅੱਛਾ, ਬਾਬਾ ਜੀ ਦੀ ਫੋਟੋ ਦੇਖ ਕੇ ਗਿਰ ਜਾਂਦਾ।
ਦੇਖੀ।
ਹੱਥ ਜੋੜੇ ਵੇ ਨਾਲੇ।
ਬਾਬਾ ਚਾਚੀ ਕੋ
ਵਾਹਿਗੁਰੂ ਕਰਦਾ।
ਅੱਛਾ ਜੀ,
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕਰਦੇ ਬਾਬਾ ਜੀ ਨੂੰ।
ਸਤਿ ਸ਼੍ਰੀ ਅਕਾਲ ਕਰਦੇ ਪੁੱਤ।
ਸਤਿ ਸ਼੍ਰੀ ਅਕਾਲ ਕਰੋ।
ਅਜੇ
ਵਾਹਿਗੁਰੂ ਕਰੋ, ਵਾਹਿਗੁਰੂ।
ਸਤਿ ਸ਼੍ਰੀ ਅਕਾਲ ਜੀ ਕਰੀ ਪੁੱਤ।
ਬਾਬਾ ਜੀ ਦੀ ਤਾਂ ਇੰਨੀ ਪਛਾਣ ਆ, ਮਾੜਾ ਜਿਹਾ ਪੁੱਛ ਬਾਬਾ ਜੀ ਕਿੱਥੇ, ਜਦੇ ਨਿਗਾਹ ਫੋਟੋ ਵੱਲ। ਮਨਕੀਰਤ ਪੁੱਤ, ਬਾਬਾ ਜੀ ਕਿੱਥੇ? ਬਾਬਾ ਜੀ ਕਿੱਥੇ? ਬਾਬਾ ਜੀ, ਬਾਬਾ ਜੀ।
ਇਹਨੂੰ ਲੈਟ ਦੇ।
ਡਰਾਇੰਗ ਰੂਮ 'ਚ ਪਛਾਣ ਹੈ ਨਹੀਂ ਜ਼ਿਆਦਾ।
ਨਾ, ਉਹ ਵੀ ਹੈ।
ਬਾਬਾ ਜੀ।
ਬਾਬਾ ਜੀ।
ਬਾਬਾ ਜੀ ਕਿੱਥੇ?
ਉਹ ਦੇ ਬਾਬਾ ਜੀ।
ਜਦੇ ਨਿਗਾਹ ਪਹੁੰਚ ਜਾਂਦੀ ਲੱਡੂ ਦੀ।
ਜਿੱਥੇ ਮਰਜ਼ੀ ਬਿਠਾ ਲੈ ਇਹਨੂੰ, ਉੱਧਰਲੇ ਕਮਰੇ ਬਿਠਾ ਲੈ, ਉੱਥੇ ਦੱਸ ਦੂਗੇ ਜਿੱਥੇ ਜੋਤ ਲਾਉਂਦੇ ਵੀ ਐਂ ਟੇਢਾ ਹੋ ਕੇ ਦੇਖੋ।
ਹਾਂ, ਸਹੀ ਗੱਲ ਆ। ਤੇ ਭਾਈ ਹੁਣ ਅੱਜ ਦੀਦੀ ਰਾਹੀਂ ਆਈਆਂ ਹੋਈਆਂ ਏ ਤੇ ਨਾਲ ਦੀ ਨਾਲ ਕੁਝ ਲੈ ਕੇ ਵੀ ਆਈਆਂ ਆਪਣੀ ਹਰਗੁਣ ਵਾਸਤੇ, ਭਤੀਜੀ ਨੂੰ।
ਆਪਣਾ ਫਰਜ਼ ਨਿਭਾਉਣ ਆਈਆਂ।
ਹਾਂ, ਤੇ ਹੁਣ ਫੇਰ ਭਾਈ ਕਿਆ ਲੈ ਕੇ ਆਈਆਂ ਬੂਈਆਂ, ਨਾਲੇ ਦੇਖੀਏ ਅਸੀਂ, ਨਾਲੇ ਦਿਖਾਈਏ ਆਪਣੇ ਵਿਊਅਰਸ ਨੂੰ। ਹੈਂ?
ਤੁਹਾਨੂੰ ਨਹੀਂ ਦਿਖਾਣਾ, ਉਹਨਾਂ ਨੂੰ ਦਿਖਾ ਦੇਣਾ।
ਉਹਨਾਂ ਨੂੰ ਦਿਖਾ ਦਿਓ, ਮੈਨੂੰ ਤਾਂ ਕੋਈ ਚੱਕਰ ਨਹੀਂ।
ਤੁਸੀਂ ਪਾਏ ਵੇ ਦੇਖਿਓ ਹਰਗੁਣ ਦੇ।
ਹਾਂ। ਠੀਕ ਹੈ।
ਪਾਏ ਦੇਖ ਹੋਰੇ।
ਪਾਉਂਗੇ ਇੰਨੇ ਤਾਂ ਕੱਪੜੇ ਆ।
ਹੋਰ ਇੰਨੇ ਕੱਪੜੇ ਕਿਹੜੇ ਦਿਖਾਉਂਗੇ ਵੀ
ਵਾਰੀ ਵਾਰੀ ਪੈਣੇ ਸਾਰੇ।
ਭਾਈ ਆਹ ਤਾਂ ਹਰਗੁਣ ਨੂੰ ਪੰਜ ਸੂਟ ਮੈਂ ਲਿਆਈ ਆ।
ਅੱਛਾ।
ਹਾਂ।
ਬੱਲੇ ਬੱਲੇ, ਪੰਜ ਸੂਟ।
ਹਾਂ, ਪੰਜ।
ਪੰਜ ਪੰਜੇ ਕਰੇ, ਪੰਜੇ ਨੂਰ ਨੂੰ ਕਰੇ ਤੇ ਅਸੀਂ ਪੰਜੇ ਹਰਗੁਣ ਨੂੰ ਕਰਤੇ।
ਵਾਹ ਜੀ। ਅੱਛਾ।
ਜਦ ਨੂਰ ਵਾਰੀ ਬਈ ਵੀਡੀਓ ਬਣਦੀ ਨਹੀਂ ਸੀ ਜੀ।
ਹਾਂ।
ਕਰੇ ਅਸੀਂ ਨੂਰ ਨੂੰ ਵੀ ਤੇ।
ਹਾਂ।
ਤੇ ਹੁਣ ਨੂਰ ਵਾਰੀ ਵੀਡੀਓ ਬਣਦੀ ਤੀ, ਇਸ ਤਰ੍ਹਾਂ ਹੀ ਅਸੀਂ ਹੁਣ ਹਰਗੁਣ ਨੂੰ ਕਰੇ।
ਜਦ ਅਸੀਂ ਬਲੌਗ ਚਲਾਏ ਵੇ ਨਹੀਂ ਤੇ ਹੈਗੇ।
ਤੇ ਆਹ ਵਾਲਾ ਸੂਟ ਹੈਗਾ ਨੂਰ ਦਾ ਮੇਰੀ ਦਾ।
ਹਾਂ। ਅੱਛਾ, ਇਹ ਨੂਰ ਦਾ ਈ।
ਹਾਂ, ਤੇ ਆਹ ਹੈਗਾ ਮਨਕੀਰਤ ਦਾ।
ਠੀਕ ਹੈ।
ਇੱਕ ਇੱਕ ਸੂਟ ਮਨਕੀਰਤ ਦਾ ਔਰ ਨੂਰ ਦਾ ਕਰਤਾ।
ਠੀਕ ਹੈ।
ਸਾਡੇ ਰਿਵਾਜ ਜੀ ਇੱਧਰ ਇਸ ਤਰ੍ਹਾਂ ਏ ਬਈ ਅਸੀਂ ਆਪਣੇ ਪਿਓ ਕੇ ਲੈ ਕੇ ਆਂਦੇ, ਜਿੱਦਾਂ ਹੁਣ ਜੈਸਮੀਨ ਉੱਧਰ ਗਈ ਸੀ ਨਾ ਚਿਲੇ ਵਿੱਚ, ਹੁਣ ਉੱਧਰ ਨਹੀਂ, ਅਸੀਂ ਆਪਣੇ ਘਰ ਲੈ ਕੇ ਆਣੇ ਸੀਗੇ।
ਹਰੇਕ ਜਗ੍ਹਾ ਦੇ ਅਲੱਗ-ਅਲੱਗ ਰਿਵਾਜ ਹੈ। ਮੇਰੀ ਨਣਦ ਰਹੀ ਹੈ ਜਿਹੜੀ ਬਖਸ਼ੋ ਦੀ ਹੈ ਨਾ, ਉਹ ਵੀ ਕਹਿੰਦੇ ਤੇ ਬਈ ਫਿਰ ਤੂੰ ਕਹਿੰਦੀ ਵੀ ਉੱਧਰ ਕੱਪੜੇ ਲੈ ਕੇ ਜਾਣੇ ਹੁੰਦੇ।
ਅਲੱਗ-ਅਲੱਗ ਰਿਵਾਜ ਹੁੰਦੇ ਆ।
ਮੈਂ ਕਿਹਾ ਦੀਦੀ ਸਾਡੇ ਨਹੀਂ ਏਦਾਂ ਹੁੰਦੇ, ਮੈਂ ਕਿਹਾ ਜਦੋਂ ਬਈ ਇੱਧਰ ਆ ਜਾਊਗੇ ਫਿਰ ਅਸੀਂ
ਫੇਰ ਇੱਧਰ।
ਠੀਕ ਆ।
ਉਹਨਾਂ ਦੇ ਰਿਵਾਜ ਥੋੜੇ ਜਿਹੇ ਉਹ ਹੋ ਜਾਂਦੇ ਆ ਨਾ।
ਡਿਫਰੈਂਟ ਆਪਣੇ ਨਾਲੋਂ ਅਲੱਗ ਆ।
ਥੋੜਾ ਜਿਹਾ ਡਿਫਰੈਂਟ ਆ ਜਾਂਦਾ ਹੈ, ਮਤਲਬ ਉਹ ਉੱਧਰ ਦੇ ਦਿੰਦੇ ਆ ਏਦਾਂ। ਮੈਂ ਕਿਹਾ ਅਸੀਂ ਤਾਂ
ਸਾਡੇ ਤਾਂ ਫਿਰ ਰਿਵਾਜ
ਸਾਡੇ ਰਿਵਾਜ ਏ।
ਹਾਂ।
ਕੁੜੀਆਂ ਆਪਣੇ ਉੱਪਰ ਪਿਓ ਕੇ ਲੈ ਕੇ ਆਉਂਦੀਆਂ, ਭਤੀਜੇ ਨੂੰ, ਭਤੀਜੀ ਨੂੰ, ਉਰੇ ਹੁਣ ਦੇ ਕੇ ਜਾਣਾ ਇਹਨਾਂ ਨੇ।
ਠੀਕ ਹੈ।
ਤਾਂ ਕਰਕੇ
ਹਰੇਕ ਏਰੀਏ ਦਾ ਆਪਣਾ ਆਪਣਾ ਅਲੱਗ-ਅਲੱਗ ਰਿਵਾਜ ਹੁੰਦਾ, ਠੀਕ ਨੀ? ਤੇ ਬਿਲਕੁਲ, ਬਿਲਕੁਲ। ਤੇ ਹੁਣ ਦੀਦੀ ਵੱਲੋਂ ਭਾਈ, ਇਹਦਾ ਦੀਦੀਆਂ ਵੈਸੇ ਬੂਆ ਰਾਂ ਦਾ ਵੈਸੇ ਖਰਚਾ ਖਾਸਾ ਹੋ ਜਾਣਾ ਮੈਨੂੰ ਲੱਗਦਾ।
ਹੈਂ? ਜਿਹੜਾ ਖਰਚਾ ਕਰਨਾ ਉਹ ਤਾਂ ਕਰਨਾ ਹੀ ਹੈ।
ਹਾਂ, ਇਹ ਵੀ ਗੱਲ ਆ ਭਾਈ।
ਇਹ ਕਿਹੜਾ ਅਸੀਂ ਹਰ ਰੋਜ਼ ਕਰਨਾ?
ਇੱਕ ਦਿਨ ਹੁੰਦਾ।
ਇੱਕ ਦਿਨ ਹੋਣੇ।
ਹਾਂ, ਇਹ ਵੀ ਗੱਲ ਆ।
ਆ ਨੂਰ ਦਾ ਏ ਤੇ ਆ ਮਨਕੀਰਤ ਦਾ ਏ।
ਅੱਛਾ, ਇਹ ਨੀਚੇ ਵਾਲਾ ਨੂਰ ਦਾ।
ਦੋਹੇ ਇਕੱਠੇ ਹੋ ਪਾਤੇ ਮੈਂ।
ਹਾਂ।
ਆ ਲੈ ਲੈ, ਖਾ।
ਇੱਕ ਮਨਕੀਰਤ ਦੀ ਹੈ, ਇੱਕ ਨੂਰ ਦੀ।
ਠੀਕ ਹੈ।
ਇੱਧਰ ਨੂੰ ਲੱਗੇ ਸੀ।
ਆਹ ਹੈਗਾ ਏ ਹਰਗੁਣ ਦਾ।
ਲਿਫਾਫੇ ਪਾੜ ਦੇਣੇ ਪਹਿਲਾਂ।
ਇਹ ਹਰਗੁਣ ਦਾ।
ਆ ਵੀ ਹਰਗੁਣ ਦਾ।
ਇਹ ਵੀ ਹਰਗੁਣ ਦਾ।
ਆ ਲੈ ਲੈ, ਆ ਲੈ ਲੈ।
ਇੱਕ ਆਹ ਹੋ ਗਿਆ ਹਰਗੁਣ ਦਾ।
ਆ ਵੀ ਹਰਗੁਣ ਦਾ।
ਆਹ ਹੋ ਗਏ ਭਾਈ ਹਰਗੁਣ ਦੇ।
ਆ ਵੀ ਹਰਗੁਣ ਦਾ।
ਸਿੱਧਾ ਕਰ।
ਇਹ ਦੀਦੀ ਥੋੜੇ ਜਿਹੇ ਬੜੇ ਛੋਟੇ ਲਿਆਣੇ ਤੇ।
ਬੜੇ ਆ।
ਬੜੇ ਛੋਟੇ ਆ।
ਹਾਂ, ਕਿਉਂਕਿ ਆਏ ਨਾ
ਦੋ ਤਿੰਨ ਸੂਟ।
ਬੜੇ ਛੋਟੇ, ਆਹੀ ਛੋਟਾ ਏ।
ਹਾਂ।
ਨਹੀਂ, ਇੱਕੋ ਇੱਕ ਛੋਟਾ ਹੈ, ਦੋ ਛੋਟੇ ਹੈ, ਬਾਕੀ
ਇੱਕ ਛੋਟਾ ਏ, ਬਾਕੀ ਬੜੇ ਆ।
ਅੱਛਾ।
ਆ ਮੇਰੇ ਵੀ।
ਕਿਉਂਕਿ ਗੱਲ ਏਦਾਂ ਨਾ।
ਆ ਜਾਣੇ ਆ ਇਹ। ਉਹ ਗਾਹਾਂ ਦੂਏ ਬੜੇ ਆ।
ਠੀਕ ਹੈ।
ਜ਼ਿਆਦਾ ਉਹ ਅਗਲੇ ਸਾਲ ਆਉਂਦੇ।
ਹਾਂ, ਕਿਉਂਕਿ ਗੱਲ ਏਦਾਂ, ਜੇ ਸਾਰੇ ਇਕੱਠੇ ਹੀ ਹੋ ਗਏ, ਫੇਰ ਮੁਸ਼ਕਲ ਹੋ ਜਾਣਾ, ਫੇਰ ਇੱਕੇ ਲਗਤ ਸਾਰੇ ਛੋਟੇ ਹੋ ਜਾਣੇ।
ਨਾ, ਇਹ ਤਾਂ ਕੱਪੜੇ ਬੜੇ ਆ।
ਹਾਂ।
ਨਹੀਂ, ਅਗਲੇ ਸਾਲ ਤੱਕ ਆਈ ਜਾਣੇ, 2-2.5 ਸਾਲ ਤੱਕ ਆਈ
2 ਸਾਲ, 3 ਸਾਲ ਤੱਕ ਤਾਂ ਆਈ ਜਾਣੇ ਉਹਦੇ।
ਚੱਲ ਫੇਰ ਤਾਂ ਠੀਕ ਆ, ਠੀਕ ਨੀ?
ਇੱਕ ਆਹ ਹੋ ਗਿਆ।
ਇੱਕ ਆਹ ਹੋ ਗਿਆ।
ਪੰਜ ਸੂਟ ਹਰਗੁਣ ਦੇ ਹੋ ਗਏ, ਇੱਕ, ਦੋ, ਤਿੰਨ, ਚਾਰ, ਪੰਜ। ਆਹ ਮਨਕੀਰਤ ਦਾ ਹੋ ਗਿਆ, ਨੂਰ ਦਾ ਹੋ ਗਿਆ।
ਆਹ ਨੂਰ ਦਾ ਹੋ ਗਿਆ। ਤੇ ਆਹ ਭਾਈ ਨਿੱਕਾ ਦੀਦੀ ਵੱਲੋਂ ਆ, ਸਾਡੀ ਦੀਪ ਭੈਣ ਵੱਲੋਂ, ਆਹ ਸਾਡੀ ਰੱਜੀ ਦੀਦੀ ਵੱਲੋਂ।
ਝੱਲੀਆਂ ਵਾਲੀ ਨੇ ਲੈ
ਤੇ ਝੱਲੀਆਂ ਵਾਲੀ ਭੈਣ ਨੇ ਸਾਡੀ ਨੇ ਹਜੇ ਪਹੁੰਚਣਾ ਏ। ਉਹ ਫਿਰ ਤੁਹਾਨੂੰ ਬਾਅਦ ਚੋਂ ਕਿਸੇ ਅਲੱਗ ਬਲੌਗ 'ਚ ਦਿਖਾਇਆ ਜਾਊਗਾ ਵੀ ਭਾਈ ਨਿੱਕਾ ਦੀਦੀ, ਨਾ ਸੌਰੀ, ਮੀਤ ਦੀਦੀ ਕੀ ਕੀ ਲੈ ਕੇ ਆਈ ਆ, ਹਨਾ? ਤੇ ਉਹ ਤੁਹਾਨੂੰ ਕਿਸੇ ਹੋਰ ਬਲੌਗ 'ਚ ਦੇਖਣ ਨੂੰ ਮਿਲੂਗਾ। ਬਾਕੀ ਇਹ ਵਾਲਾ ਹੁਣ ਦੋ ਦੀਦੀਆਂ ਦਾ ਦੇਖ ਲਿਆ। ਉਹ ਭੈਣ ਸਾਡੀ ਭਾਈ ਲੇਟ ਹੋ ਜਾਂਦੀ ਥੋੜੀ ਜਿਹੀ।
ਉਹਨੇ ਕਹਿਣਾ ਫਿਰ ਮੈਨੂੰ ਤੁਸੀਂ ਕਹਿ ਤਾ।
ਹਾਂ, ਨਹੀਂ, ਉਹ
ਉਹ ਆਉਂਦੀ ਓ ਲੇਟ ਆ ਭਾਈ।
ਨਹੀਂ, ਕਹੇ ਹੋਣਾ ਏ ਹੁਣ ਜਿਹੜਾ ਲੇਟ ਆਉਂਦਾ, ਹੁਣ ਕਹੇ ਹੋਣਾ।
ਨਹੀਂ, ਫਿਰ ਆਇਆ ਨਾ ਹੈ ਤਾਂ।
ਅਸੀਂ ਪਹਿਲੋਂ ਬਲੌਗਾਂ ਚ ਐਂ ਕਹਿੰਦਾ ਦੀਦੀ ਲੇਟ ਆਂਦੀ, ਲੇਟ ਆਂਦੀ।
ਨਹੀਂ, ਫਿਰ ਆਏ ਆ ਨਾ, ਉਹਨੇ ਡੰਗਰ ਵੱਛਾ ਰੱਖਿਆ ਵਾ ਉਹਨੇ, ਫਿਰ ਉਹਨੂੰ ਲੇਟ ਹੀ ਕਹਿਣਾ ਜੇ ਲੇਟ ਆਉਂਦੀ ਭਾਈ ਉਹ।
ਹਾਂ।
ਡੰਗਰ ਕੰਮ ਨਿਬੇੜ ਕੇ ਆਉਂਦੀ।
ਭਾਈ ਉਹਨੇ ਆਪਣਾ ਕੰਮ ਵੀ ਦੇਖੋ, ਜਿੱਦਾਂ ਹੁਣ ਅਸੀਂ ਆ, ਅਸੀਂ ਕਿਤੇ ਵੀ ਜਾਣਾ, ਅਸੀਂ ਪਹਿਲਾਂ ਹੁਣ ਆਪਣਾ ਕੰਮ ਦੇਖਣਾ, ਆਪਣੇ ਡੰਗਰ ਬੱਛਾ ਦੇਖੀਦਾ ਪਹਿਲਾਂ ਹਨਾ, ਫੇਰ ਕਿਤੇ ਜਾ ਹੁੰਦਾ।
ਫੇਰ ਜਾ ਹੁੰਦਾ, ਅੰਦਰ ਕਰਨੀਆਂ, ਪਾਣੀ ਪਿਲਾਣਾ, 100 ਕੰਮ ਹੁੰਦੇ।
ਬਿਲਕੁਲ। ਹੁਣ ਭਾਈ ਹੁਣ ਉਹਦਾ ਵੀ ਸਾਡੇ ਵਾਲਾ ਹੀ ਕੰਮ ਆ ਹਨਾ, ਉਹਨੇ ਆਪਣਾ ਪਹਿਲਾਂ ਕੰਮਕਾਰ ਦੇਖਣਾ ਤੇ ਫਿਰ
ਭਾਈ ਸਭ ਤੋਂ ਪਹਿਲਾਂ ਤਾਂ ਕੰਮ ਹੈ।
ਕੰਮ ਆ, ਹਾਂ।
ਜੇ ਕੰਮ ਨਹੀਂ ਕਰੋਗੇ ਤਾਂ ਰੋਟੀ ਕਿੱਥੋਂ ਖਾਣੀ?
ਰੋਟੀ ਕਿੱਥੋਂ ਖਾਣੀ ਆ, ਗੱਲ ਤਾਂ ਆਹ ਹੈ, ਠੀਕ ਨੀ? ਜੇ ਕੰਮ ਆ ਤਾਂ ਸਾਰਾ ਕੁਝ ਆ। ਤੇ ਬਾਕੀ ਚਲੋ ਕੰਮ ਦੇ ਨਾਲ ਹੀ ਹੁੰਦਾ ਸਿਸਟਮ ਸਾਰਾ।
ਭੋਗਾ ਭਾਈ।
ਕੰਮ।
ਅਸੀਂ ਵੀ ਜੈਸਮੀਨ ਨੂੰ ਕੁਝ ਦੇਣਾ ਉਰੇ ਆਏ ਤੇ।
ਹੈ, ਤੁਸੀਂ ਕਿਆ ਦੇਣਾ?
ਕਿ ਜੈਸਮੀਨ ਨੇ ਹਰਗੁਣ ਨੂੰ ਲੈ ਕੇ ਆਣਾ।
ਹਾਂ।
ਉਹਨੂੰ ਵੀ ਆਪਾਂ ਕੁਛ ਨਾ ਕੁਛ ਦਵਾਂਗੇ।
ਅੱਛਾ।
ਹੁਣ ਲਵਪ੍ਰੀਤ ਦੀ ਵਾਰੀ ਹੈ।
ਅੱਛਾ, ਬੱਲੇ, ਆਹ ਤਾਂ ਭਾਈ ਸੂਟਾਂ ਸਾਟਾਂ ਵਾਲੇ ਤਾਂ ਢੇਰੇ ਲੱਗੇ ਪਏ ਆ ਲੇਡੀਜ਼ ਦੇ। ਵੈਸੇ ਆਹ ਕੰਮ ਦੇ ਨਜ਼ਾਰੇ ਦੀਦੀ।
2 ਸਾਲ ਕੱਪੜੇ ਲੈਣ ਦੀ ਜ਼ਰੂਰਤ।
ਉਹ ਅਸੀਂ ਫਿਰ ਵਿਆਹ ਤੇ ਲੈ ਲੈਣੇ ਉਹਦੇ ਤੇ।
ਹਾਂ।
ਪੁਰਾਣਾ ਹੋਈ ਜਾਂਦਾ ਨਾ ਰਿਵਾਜ।
ਤੇ ਇਹ ਭਾਈ ਖੋਲ ਕੇ ਦਿਖਾਓ ਸਿਸਟਮ ਸਾਰਾ ਹਨਾ ਕਿ ਹਾਂ।
ਆਹ ਤਾਂ ਚੱਲ ਹੁਣ ਇੱਕ ਹੀ ਦਿਖਾ ਤੇ।
ਆਹੀ ਨਹੀਂ ਖੜਦਾ ਡੱਡੂ ਜਿਹਾ।
ਆਹ ਇਹ ਸਾਡੀ ਹਰਗੁਣ ਦਾ ਸੂਟ ਆ ਇਹਦੇ ਵਿੱਚ।
ਅੱਛਾ, ਖੋਲ ਦੋ, ਖੋਲ ਕੇ ਦਿਖਾਓ।
ਆਏ ਜਰਾਬਾਂ, ਰੁਮਾਲ, ਬਨੈਣ।
ਹਾਂ।
ਆਏ ਸਾਡੀ ਹਰਗੁਣ ਦਾ ਸੂਟ।
ਠੀਕ ਹੈ।
ਹਾਂ, ਪੂਰਾ ਹੀ।
ਪੂਰਾ।
ਓਕੇ।
ਝੱਗੀ ਨਾ ਚੜੇ, ਨਿੱਕਰ ਨਾ ਥੱਲੇ ਉਤਰੇ,
ਸਾਰਾ ਕੁਝ।
ਜਰਾਬਾਂ ਨਾ ਖੁੱਲੇ, ਟੋਪੀ ਨਾ ਖੁੱਲੇ।
ਉਹ ਨਿਆਣੇ ਦੇ ਇਦਾਂ ਨਾ ਦੇਖੋ, ਨਿਆਣੇ ਦੇ ਹੁੰਦਾ ਡਾਈਪਰ ਲੱਗਿਆ ਹਨਾ, ਤਾਂ ਕਰਕੇ ਇਹੋ ਜਿਹਾ ਚੱਲ ਜਾਂਦਾ। ਜੇ ਹੁਣ ਕਹੇ ਬੰਦਾ ਨੂਰ ਵਰਗੀ ਦੇ ਪਾਉਣਾ, ਉਹਨੇ ਕਹਿਣਾ ਮੈਨੂੰ ਛੂ ਆਇਆ ਏ, ਪੰਗਾ ਪੈ ਜਾਣਾ।
ਸਾਰੇ ਖੋਲੂਗੇ ਫਿਰ।
ਇਹਨੂੰ ਖੋਲੂਗੇ ਕਿੱਧਰ ਨੂੰ?
ਹੋਰ।
ਹਾਂ।
ਨਹੀਂ, ਵੈਸੇ ਹੁਣ ਆਏ ਨਾ ਬਟਨ ਵਾਲੇ ਆਉਣ ਲੱਗ ਗਏ ਬਿੰਦੇ।
ਹਾਂ।
ਅੱਗੇ ਤਾਂ ਸਾਰੇ ਇੱਕੜੀ ਹੁੰਦਾ ਤਾਂ ਜਿੱਪ ਸਾਲੀ ਜਿੱਪੇ ਹੁੰਦੀ।
ਹਾਂ।
ਨਹੀਂ, ਹੁਣ ਤਾਂ ਇਹ ਹੇਠਾਂ ਵਾਲਾ ਅਲੱਗ ਹੋ ਜਾਂਦਾ, ਉੱਪਰ ਵਾਲਾ ਅਲੱਗ ਹੋ ਜਾਂਦਾ।
ਇਹ ਤਾਂ ਮੈਨੂੰ ਲੱਗਦਾ ਹੁੰਦਾ ਨਹੀਂ ਲੱਗ।
ਇਹ ਨਹੀਂ ਨਾ ਹੁੰਦਾ, ਦੂਏ ਜਿਹੜੇ ਆਉਂਦੇ ਆ।
ਹਾਂ।
ਇੱਕ ਦੂਜਾ ਵੀ ਹੁੰਦਾ ਹੈ, ਨੀਚੇ ਦਾ ਪੋਰਸ਼ਨ ਦਾ ਅਲੱਗ ਹੁੰਦਾ ਕੀਤਾ ਹੋਇਆ।
ਇਹ ਤਾਂ ਐ ਆ ਨਾ ਬਿੰਦੇ।
ਨਿੱਕਰ ਦਾ ਅਲੱਗ ਹੁੰਦਾ ਹੈ।
ਇਹ ਤਾਂ ਫਿਰ ਇਹਨੂੰ ਬਟਨ ਤੇਰਾ ਦੇਖੋ।
ਇਹਨੂੰ ਬਟਨ ਹੈ। ਇਹਨੂੰ ਬਟਨ ਹੈ ਨਾ ਆਹ ਸਾਰੇ ਸਿਰੇ ਤੱਕ ਬਟਨ ਹੈ।
ਆ ਦੇਖੋ।
ਨਹੀਂ, ਉਦਾਂ ਮੈਂ ਜਿਹੜੀ ਗੱਲ ਮੈਂ ਕਰਦਾ, ਮੰਨ ਲਓ ਬੱਚੇ ਨੂੰ ਹੁਣ ਚੱਲ ਇੱਕ ਗੱਲ ਸਹਿ ਸੁਭਾਅ ਕਰਦੇ ਆ, ਮੰਨ ਲਓ ਹੁਣ ਬੱਚੇ ਨੂੰ ਛੂ ਕਰਾਉਣਾ ਹੈ, ਇਹ ਤਾਂ ਸਾਰਾ ਹੀ ਖੋਲਣਾ ਪੈਣਾ।
ਸਾਰਾ ਕਿੱਥੇ ਖੋਲਣਾ?
ਨਹੀਂ ਨਹੀਂ, ਹੇਠਾਂ ਬਟਨ ਦੋ ਤਿੰਨ ਖੋਲ ਕੇ ਬਸ।
ਆਹੋ, ਇੱਥੇ ਤੱਕ ਦੋ ਬਟਨ ਖੁੱਲਣੇ।
ਅੱਛਾ ਅੱਛਾ ਅੱਛਾ, ਨੀਚੇ ਦੇ ਉੱਪਰ ਨੂੰ ਖੋਲ ਲੈਣੇ।
ਹਾਂਜੀ, ਨੀਚੇ ਦੇ।
ਠੀਕ ਆ, ਠੀਕ ਆ, ਠੀਕ ਆ। ਹਾਂ, ਇਹ ਤਾਂ ਠੀਕ।
ਕਿਉਂਕਿ ਇਹਨਾਂ ਵੀ ਉਸੇ ਹਿਸਾਬ ਨਾਲ ਉੱਪਰ ਆਇਆ ਹੁੰਦਾ ਵੀ ਐਡਾ ਛੋਟਾ ਬੱਚਾ ਸ਼ੂ ਕਰਦਾ ਨਹੀਂ ਹੈਗਾ।
ਆਹੋ, ਉਹਨਾਂ ਨੇ ਉਹੀ ਹਿਸਾਬ ਨਾਲ ਬਣਾਇਆ ਵਾ, ਡਾਈਪਰ ਹੁੰਦਾ ਹੀ।
ਆ ਇੱਥੇ ਤੱਕ ਡਾਇਪਰ ਆ ਇਹ ਲੈ, ਆ ਦੇ।
ਮੈਂ ਸਮਝ ਗਿਆ ਗੱਲ, ਮੈਂ ਸਮਝ ਗਿਆ ਗੱਲ, ਹਾਂ।
ਮੈਂ ਕਿਹਾ ਮੰਮੀ ਕਹਿੰਦੇ ਇੱਥੇ ਤੱਕ ਡਾਇਪਰ।
ਨਾ ਬਟਨ ਹੈ, ਇੱਥੇ ਤੱਕ ਬਟਨ ਹੈ ਜਰਾਬਾਂ ਤੱਕ।
ਹਾਂ।
ਫਿਰ ਉਹੀ ਜਰਾਬਾਂ ਕੱਢ ਕੇ ਖੋਲ ਕੇ ਕਰਾ ਕੇ ਫੇਰ ਆਪਣੀ ਪਾ ਦੇ।
ਇਹ ਜੈਸਮੀਨ ਹੈ।
ਹਾਂ।
ਆਹ ਜੈਸਮੀਨ ਦਾ ਸੂਟ ਆ।
ਤੇ ਆਹ ਭਾਈ ਆ ਗਿਆ ਜੈਸਮੀਨ ਦਾ ਸੂਟ।
ਇਹ ਜੈਸਮੀਨ ਦੀ ਵੈਸੇ ਪਸੰਦ ਦਾ ਹੀ ਸੂਟ ਆ, ਹੈਂ, ਮੋਰਨੀ ਵਾਲਾ ਸੂਟ ਉਹਨੂੰ ਬਹੁਤ ਪਸੰਦ ਹੈ।
ਉਹਨੂੰ ਪਸੰਦ ਆ, ਕਹਿੰਦੀ ਆਹ ਦੀਦੀ ਸੂਟ ਸੋਹਣਾ, ਮੈਂ ਕਿਤੇ ਲਊਂਗੀ। ਫਿਰ ਅਸੀਂ ਚੁੱਪ ਕਰਕੇ ਲੈ ਆਂਦਾ।
ਫਿਰ ਮੈਂ ਕਿਹਾ ਤੂੰ ਆਹੀ ਲੈ ਭਾਈ, ਠੀਕ ਨੀ? ਤੇ ਹਰੇਕ ਬਾਰੇ ਗੱਲ ਪਤਾ ਕਿਆ ਹੈ?
ਜੋੜਾ ਹੈ ਭਾਈ। ਸੂਟ ਉਹ ਨਹੀਂ ਹੁੰਦਾ।
ਹਾਂ, ਅੱਛਾ ਇਹ ਜੋੜਾ।
ਤੁਹਾਨੂੰ ਵੀ ਲਾਤਾ,
ਤੁਸੀਂ ਨਾ ਭਾਈ ਤੈਨੂੰ ਐ ਨਾ।
ਉਹ ਸਾਨੂੰ ਲਾਏ ਦਾ ਕਿਆ ਭਾਅ, ਅਸੀਂ ਕਿਹੜਾ ਸਵਾਣੇ ਆ।
ਇਹ ਕਿਹੜਾ ਸੀਨ ਆ?
ਹੁਣ ਤੁਹਾਡੀ ਗਲਤੀ, ਤੁਸੀਂ ਕਿਉਂ
ਚਾਹੇ ਮੇਰੀ ਗੱਲ ਸਵਾ, ਚਾਹੇ ਨਾ ਸਵਾ।
ਹਾਂ।
ਤੈਨੂੰ ਕੱਪੜੇ ਲੱਗਦੇ ਹੀ ਲਾਉਣੇ ਹੀ ਲਾਉਣੇ ਆ ਗੱਲ ਮਹਾਰਾਜ।
ਨਹੀਂ ਮੰਮੀ ਜੀ।
ਲੱਗਦੇ ਹੀ ਆ ਭਾਈ।
ਸਾਡੀ ਕੋਈ ਗਲਤੀ ਨਹੀਂ।
ਨਾ ਇਹ
ਇਹ ਆਪਣੀ ਤਾਂ ਕੋਈ ਗਲਤੀ ਨਹੀਂ ਨਾ।
ਸਾਡੀ ਤਾਂ ਕੋਈ ਗਲਤੀ ਨਹੀਂ ਹੈ, ਅਸੀਂ ਤਾਂ ਦੰਦੇ।
ਆਏ ਤਾਂ ਸੀਣੇ ਵਾਲੇ ਸੀ ਸਕਦੇ ਆ, ਕਈ ਸਵਾ ਕੇ ਹੀ ਪਾਉਂਦੇ ਆ।
ਹਾਂ।
ਕਈ ਜਿਵੇਂ ਨਾ ਸ਼ਰਟਾਂ ਪੈਂਟਾਂ ਕਈ ਸਵਾ ਕੇ ਉਹ ਪਾਉਂਦੇ ਆ।
ਹਾਂ।
ਕਈਆਂ ਨਹੀਂ ਵੀ ਪਸੰਦ।
ਹੁਣ ਭਾਜੀ ਨਹੀਂ।
ਮੈਂ ਕਹਿੰਦੀ ਪਹਿਲਾਂ ਪਾਪੇ ਨੇ ਸਵਾ ਕੇ ਉਹ ਪਾਏ।
ਨਹੀਂ, ਪਾਪਾ ਜੀ ਨੇ ਤਾਂ ਪਾਏ ਆ। ਦੀਦੀ, ਮੈਂ ਵੀ ਸਵਾਏ ਆ। ਮੇਰੇ ਕੋਲ ਇੱਕ ਦੋ ਫੋਟੋ ਇੱਥੇ ਮੈਨੂੰ ਲੱਗਦਾ ਜਾਂ ਮੈਂ ਵਾਲ ਰੱਖੇ ਹੀ ਰੱਖੇ ਤੇ ਹਨਾ, ਚੁੰਡੀਆਂ ਕਰਦੇ ਤੇ।
ਦੀਦੀ ਦਾ ਵਿਆਹ ਤਾਂ।
ਹਾਂ, ਜਦ ਮੈਂ ਉਹ ਜਿਹੜੀ ਸੰਗਤਰੀ ਔਰੰਜ ਜੀ ਪਾਈ ਵੀ ਦੀ ਉਹ ਸਵਾ
ਨਿਆਣਾ ਦੇਖ ਨੂੰ ਮੈਂ ਪਾ ਕੇ
ਰੱਜੀ ਦੀਦੀ ਦਾ ਵਿਆਹ ਤਾਂ ਗਰਮੀਆਂ 'ਚ ਸੀਗਾ, ਭਾਜੀ ਨੇ ਏਡੀ ਵੱਡੀ ਟੋਪੀ ਲਈ ਵੀ ਸੀਗੀ।
ਨਾ।
ਨਹੀਂ, ਸਿਆਲ
ਸਾਰਿਆਂ ਨੇ ਪਤਲੇ ਪਤਲੇ ਸੂਟ ਪਾਏ ਹੋਏ ਸੀਗੇ।
ਫਿਰ ਨਿਆਣਾ ਤਾਂ ਉਹ।
ਉਹ ਨਹੀਂ, ਫੇਰ ਮੰਮੀ ਸਾਡੀ
ਜਿਹੜਾ ਮਨਵੀਰ ਆ, ਇੱਕ ਇਹ।
ਗੱਲ ਪਤਾ ਕਿਆ ਏ?
ਉਹ ਪਤਾ ਕਿਆ ਹੁੰਦਾ ਏ, ਤੀਵੀਆਂ ਕਹਿੰਦੇ ਸਾਡੀ ਟੌਰ ਨਾ ਖਰਾਬ ਹੋ ਜਾਵੇ, ਅਸੀਂ ਨਾਲ।
ਨਹੀਂ, ਪਤਾ ਕਿਆ ਗੱਲ ਹੈ, ਇਹ ਨਾ ਤਾਂ ਇਹ ਵਾਲ ਕੱਟੇ ਵੇ ਤੇ ਇਹਨੇ।
ਇਹਦੀਆਂ
ਵਾਲ ਕੱਟੇ ਕਰਕੇ ਨਾ ਟੋਪੀ ਲਈ ਵੀ ਤੀ।
ਉਹ ਪਤਾ ਕਿਆ
ਸ਼ਰਮ ਆਉਂਦੀ ਤੀ ਇਹਨੂੰ।
ਊਂ ਤਾਂ ਨਹੀਂ ਲੈਣੀ ਸੀਗੀ।
ਹਾਂ, ਸ਼ਰਮ ਕਰਕੇ ਵੀ ਮੈਨੂੰ ਸ਼ਰਮ ਆਉਂਦੀ, ਮੈਨੂੰ ਕਿਆ ਕਹੂੰਗੇ ਇਹਨੇ।
ਬਾਂਟੀ ਨੇ ਪੱਗ
ਨਹੀਂ, ਮੈਂ ਕਹਿੰਦੀ ਜਦ ਇਹ ਵਾਲ ਰੱਖੇ ਰੱਖੇ ਤੇ ਚੁੰਡੀਆਂ ਜਿਹੀਆਂ ਕਰੇ
ਜਦ ਇਹ ਰੱਖੇ
ਚੁੰਡੀਆਂ ਕਰੇ ਕਰਦੇ ਤੇ।
ਇਹੀ ਵਿਚਾਰੇ ਨੇ ਜੇ ਕੋਈ ਮੈਂ ਹੁੰਦੀ ਨਾ, ਮੈਂ ਤਾਂ ਹੈ ਹੀ ਨਹੀਂ। ਮੈਂ ਤਾਂ ਟੋਪੀ ਖਿੱਚ ਕੇ ਤਾਰ ਦੇਣੀ ਸੀ ਭਾਜੀ ਦੀ ਚੁੰਡੀਆਂ ਜਿਹੀਆਂ
ਇਹਦੇ ਚੁੰਡੀਆਂ ਕਈ ਕਰਦੀ ਤੀ ਨਾ ਮੈਂ, ਉਹਦੇ ਕਰਕੇ ਇਹਨੇ ਟੋਪੀ ਲਈ ਸੀ, ਸ਼ਰਮ ਆਉਂਦੀ।
ਨਾ, ਇੱਕ ਇੱਥੇ ਚੁੰਡੀ ਪੂਰੇ।
ਹੋਰ ਉਹ ਜਦ ਨਿਆਣੇ ਜਦ ਨਿਆਣੇ ਹੁੰਦੇ ਤੇ।
ਹੁੰਦੀ ਤੀ।
ਦੀਦੀ, ਕਿੰਨੇ ਸਾਲ ਹੋ ਗਏ ਤੇਰੇ ਵਿਆਹ ਨੂੰ?
2009 ਦਾ ਹੋਇਆ ਵਾ।
ਫੇਰ 9 ਤੇ 11 ਸਾਲ ਹੋ ਗਏ, 11 ਤੇ 5 ਏ।
ਲੱਗ ਗਿਆ।
ਹੈਂ, ਫੇਰ 17 ਸਾਲ। ਕਿੰਨੇ ਜਦ ਤਾਂ ਨਿਆਣੇ ਹੁੰਦੇ ਤੇ। ਉਮਰ ਕਿੰਨੀ ਹੈ ਮੇਰੀ?
96।
ਮੇਰਾ 96 ਦਾ ਜਨਮ ਆ।
96 ਦਾ ਜਨਮ ਤਾਂ।
29 ਕੁ ਸਾਲ ਉਮਰ ਬਣਦੀ।
ਹਾਂ।
ਫੇਰ ਜਦ ਤਾਂ ਨਿਆਣੇ ਹੁੰਦੇ ਤੇ।
ਹਾਂ।
ਠੀਕ ਨੀ?
ਹੋਰ।
ਹਾਂ, ਚਲੋ ਫੇਰ ਵੀ ਆਏ ਆ ਵੀ ਟਾਈਮ ਭਾਈ ਲੰਘ ਗਿਆ।
ਜਦ ਛੋਟੇ ਛੋਟੇ ਤੇ ਨਾ, ਜਦ ਮੇਰਾ ਵਿਆਹ ਹੋਇਆ।
ਸੀਗੇ ਭਾਜੀ।
ਨਹੀਂ, ਨਹੀਂ।
ਖਾਸਾ ਬੜਾ ਹੈਗਾ ਭਾਜੀ।
ਨਹੀਂ ਬਿੰਦੇ।
ਕਿੱਦਾਂ?
ਸੁੱਖੀ ਵਾਂਗੂ ਹੈਗਾ ਸੀਗਾ ਭਾਜੀ।
ਉਹ ਨਹੀਂ, ਛੋਟਾ ਹੋਣਾ, ਸੁੱਖੀ ਤੇ ਛੋਟਾ ਹੋਣਾ।
96 ਦਾ ਤਾਂ।
ਇਹ ਮੈਂ ਫੋਟੋ ਦੇਖੀ ਭਾਜੀ ਦੀ।
ਨਹੀਂ, 96 ਦਾ ਜਨਮ ਤਾਂ ਇਹਦਾ, ਮੇਰਾ 2009 ਚ ਵਿਆਹ ਉਹ ਹੋਇਆ।
ਹਾਂਜੀ।
ਮੁਕਾਬਲਾ ਆਇਆ।
ਆ ਗਿਆ ਜੀ, ਆ ਗਿਆ, 2 ਮਿੰਟ ਬਸ।
ਨਹੀਂ, ਫੋਟੋ ਵਿੱਚ ਤਾਂ ਖਾਸਾ ਲੱਗਦਾ ਭਾਜੀ।
ਕਿੰਨੇ ਦਾ ਤੁਸੀਂ ਆਪ ਲਾ ਲਓ।
93 ਦਾ ਜਨਮ ਹੈ ਮੇਰੀ ਗੱਲ, 96 ਦਾ।
96 ਦਾ ਏ।
2002 ਚ ਵਿਆਹ ਤਾ ਇਹਦਾ।
9 ਚ, 2 ਚ ਥੋੜੀ ਨਾ।
9 ਚ।
9 ਚ।
ਕਈ ਵਾਰ ਸਰੀਰ ਦਾ ਖੁੱਲਾ ਹੁੰਦਾ ਬੰਦਾ, ਆਹ ਚੀਜ਼ ਹੋ ਜਾਂਦੀ ਹੈ।
ਮੈਂ ਉਹੀ ਕਹਿੰਦੀ, ਇੰਨੀ ਉਮਰ ਨਹੀਂ ਤੀ ਹੈਗੀ।
ਇੰਨੀ ਉਮਰ ਨਹੀਂ ਤੀ।
ਨਿਆਣੇ ਹੀ ਤੇ ਜਾਤਾਂ।
8-9 ਸਾਲ ਦਾ ਹੋਣਾ ਬਸ। ਜਿੰਨਾ ਕੁ ਗਿੰਨੂ ਗਾ ਹੁਣ, ਗਿੰਨੂ ਆਪਣੀ।
ਬਿਲਕੁਲ।
ਇੰਨੀ ਕੁ ਉਮਰ ਦਾ।
ਇੰਨੀ ਕੁ ਉਮਰ ਦੀ ਤੀ। ਸਹੀ ਗੱਲ ਆ। ਤੇ ਚਲੋ ਭਾਈ,
ਨਿੱਕਾ ਦੀਦੀ ਵੀ ਗਈ ਵੀ ਸੀ।
ਲੰਘ ਗਿਆ ਟਾਈਮ, ਹੈਂ।
ਨਿੱਕਾ ਦੀਦੀ ਨੇ ਕਰਾਇਆ ਤਾਂ ਨਾ।
ਨਿੱਕਾ ਦੀਦੀ।
ਵਿਚੋਲੇ ਸਾਹਿਬ ਉਰੇ ਖੜੇ।
ਹਾਂ।
ਜੇ ਤੈਨੂੰ ਕੋਈ ਕੁਛ ਕਵੇ, ਉਰੇ ਵਿਚੋਲੇ ਨੂੰ ਢਾ ਲੈਣਾ ਵਿਚੋਲੇ।
<laughs> ਨਹੀਂ, ਕਹਿਣੇ ਵਾਲਾ ਤਾਂ ਬਾਈ ਕੋਈ ਹੈ ਹੀ ਨਹੀਂ।
ਕਹਿਣੇ ਵਾਲਾ ਤਾਂ ਹੈ ਨਹੀਂ।
ਕਹਿਣੇ ਵਾਲਾ ਕਿੱਥੇ, ਪ੍ਰਾਹੁਣਾ ਸਾਡਾ ਧੌਲ ਬੰਦਾ ਉਹ, ਹੈਂ। ਵਧੀਆ, ਮਾਲਕ ਦੀ ਕਿਰਪਾ ਨਾਲ ਭਾਈ ਵਧੀਆ ਟਾਈਮ ਲੰਘ ਗਿਆ, ਹਨਾ। ਨਿਆਣੇ ਜਵਾਨ ਹੋ ਗਏ, ਹੁਣ ਤਾਂ ਬਸ ਨਿਆਣਿਆਂ ਦੇ ਵਿਆਹ ਵੀ ਉਹ ਖਾਣ ਦੀਆਂ ਕਰੋ।
ਇੰਨਾ ਚਿਰ ਹੋ ਗਿਆ, ਕਦੇ ਗਾਲ ਕੱਢ ਕੇ ਦੇਖੀ, ਕਦੇ ਉੱਚੀ ਬੋਲ ਕੇ ਨਹੀਂ ਦੇਖਿਆ ਜੀ।
ਹਾਂ।
ਕਦੇ ਵੀ ਇਹੋ ਜਿਹੀ ਨੌਬਤ ਆਈ ਨਹੀਂ ਹੈ।
ਆਈ ਨਹੀਂ ਭਾਈ, ਹਾਂ।
ਇਹੋ ਜਿਹੇ ਜਵਾਈ ਭਾਈ ਸਭ ਨੂੰ ਮਿਲਣ, ਜਿਹੇ ਸਾਨੂੰ ਮਿਲੇ ਆ।
ਹਾਂ।
ਇਹੋ ਜਿਹੇ ਭਾਈ ਜਵਾਈ ਸਭ ਨੂੰ ਮਿਲਣ।
ਮੈਂ ਇੰਨੀ ਤਾਂ ਲੰਬੀ ਆ, ਉੱਚੀ ਕਿੱਦਾਂ ਬੋਲੂ?
ਕਦੇ ਰੋਟੀ ਪਿੱਛੇ ਨਹੀਂ,
ਨਹੀਂ, ਜਿਵੇਂ ਉਹ ਗੱਲ ਕਹਿ ਦਿੰਦੇ ਨਾ ਵੀ ਅਗਲਾ ਖਿੱਚ ਕੇ ਬੋਲ ਦਿੰਦਾ ਏ ਕੋਈ, ਇਹੋ ਜਿਹੀ ਗੱਲ ਕਦੀ ਨਹੀਂ ਹੋਈ।
ਨਹੀਂ, ਨਹੀਂ, ਠੀਕ ਆ, ਠੀਕ ਆ।
ਕਦੀ ਰੋਕ ਟੋਕ ਨਹੀਂ ਕਰੀ ਵੀ ਹਾਂ ਉੱਥੇ ਨਹੀਂ ਜਾਣਾ, ਉੱਥੇ ਨਹੀਂ ਜਾਣਾ। ਜੇ ਮਾੜਾ ਫੋਨ ਆ ਜਾਵੇ ਵੀ ਇਸ ਤਰ੍ਹਾਂ ਕੰਮ ਆ, ਜਦੇ ਕਹਿੰਦਾ ਜਾਇਆ।
ਹਾਂ।
ਕਦੀ ਨਹੀਂ ਰੋਕ ਟੋਕ ਕਰੀ।
ਬਹੁਤ ਸੀ।
ਨਹੀਂ, ਕਦੀ ਵੀ ਇਹੋ ਜਿਹਾ ਅੱਗੇ ਪਤਾ ਹੀ ਆ ਅਗਲੇ ਦਾ ਸਭ ਦਾ ਨਾ ਵੀ ਕੋਈ ਕੋਈ ਉਹ ਜਾਣ ਉਹਨੂੰ ਕਰਦਾ, ਇਹਨਾਂ ਨੇ ਕਦੀ ਨਹੀਂ ਮੈਨੂੰ ਰੋਕਿਆ।
ਕਦੇ ਨਹੀਂ ਰੋਕਿਆ। ਨਹੀਂ, ਠੀਕ ਹੈ, ਵਧੀਆ ਸੁਭਾਅ ਹੋਇਆ ਨਾ, ਮਾਲਕ ਦੀ ਕਿਰਪਾ ਨਾਲ ਵਧੀਆ ਟਾਈਮ ਲੰਘੀ ਜਾਂਦਾ, ਹਨਾ।
ਹਾਂ।
ਤੇ
ਰੋਟੀ ਪਾਣੀ ਦਾ ਨਹੀਂ ਹੈਗਾ, ਨਹੀਂ ਬਾਜੇ ਕਹਿੰਦੇ ਨੇ ਵੀ ਜਵਾਈ ਆਇਆ, ਆਹ ਬਣਾ ਦੋ, ਉਹ ਬਣਾ ਦੋ।
ਹਾਂ, ਜਿਹੋ ਜਿਹਾ ਜੋ
ਕਹਿੰਦੇ ਨੇ ਸਹੁਰੇ ਗਿਆ ਤਾਂ ਕਿਆ ਖਿਲਾਇਆ ਤੈਨੂੰ, ਸੱਸਾਂ ਹੀ ਰੱਜ ਨਹੀਂ ਕਹੇ ਪੁੱਛਣ।
ਹਾਂ।
ਸਹੀ ਗੱਲ ਆ।
ਹਾਂ।
ਪਰ ਇਹਨਾਂ ਚ ਹੈ ਨਹੀਂ ਇਹ, ਨਾ ਤੇਰੇ ਭਾਪੇ ਨਾਲ ਚ ਤਾਂ।
ਬਿਲਕੁਲ।
ਨਾ ਇਹਨਾਂ ਚ।
ਨਾ ਹੁਣ ਗਾਹਾਂ ਸਾਡੇ ਚ ਆ।
ਹਾਂ, ਨਾ ਤੁਹਾਡੇ ਚ।
ਭਾਈ ਜੋ ਕੁਛ ਬਣਿਆ ਵਾ,
ਨਾ ਤੁਹਾਡੇ ਚ ਹੈ ਨਹੀਂ, ਸਾਨੂੰ ਪੁੱਛਣਾ ਚਾਹੀਦਾ।
ਜੋ ਕੁਛ ਬਣਿਆ ਵਾ ਆਪਣਾ ਸਬਰ ਨਾਲ ਖਾ ਕੇ।
ਚਾਹੇ ਇੱਕ ਸਬਜ਼ੀ ਦੀ ਰੋਟੀ ਦੇ ਦੇ, ਚਾਹੇ ਨੂਨ ਦੇ ਦੇ ਦੇ, ਜਿੱਕਣਾ ਦੇਣੀ ਉੱਕਣੀ ਖਾ ਲੈਣੀ ਹੈ। ਕਹਿਣਾ ਨਹੀਂ ਵੀ ਸਾਨੂੰ ਆਹ ਨਹੀਂ ਦਿੱਤਾ ਬਣਾ ਕੇ।
ਬਿਲਕੁਲ, ਬਿਲਕੁਲ।
ਦੇ ਦੇ ਦੀਦੀ, ਆਹ ਦੇ ਦੇ, ਆਹ ਫੜ ਲੈ।
ਇੰਨੀ ਪਿੱਠ ਸੁਣਦੇ ਆ ਵਿਚਾਰਿਆਂ ਦੀ, ਉਹ ਕਹੀਏ ਅਸੀਂ ਵੀ ਉਹ ਕਰਦੇ ਆ, ਪਰ ਪਿੱਠ ਵਿੱਚ ਵੀ ਕਹਿੰਦੇ ਆ, ਸਾਹਮਣੇ ਵੀ ਮੈਂ ਕਹਿੰਦੀ ਆ।
ਬਿਲਕੁਲ।
ਕਦੇ ਨਹੀਂ ਵਿਚਾਰੇ ਜਵਾਈ ਜੀ ਵਧੀਆ।
ਹਾਂ, ਇਹ ਤਾਂ ਹੈ।
ਭਾਜੀ ਹੁਣੀ ਜਮਾ ਨਹੀਂ, ਜਿੱਦਾਂ ਦੀ ਵੀ ਹੈਗੀ ਆ, ਦਾਲ ਵੀ ਹੋਵੇ ਚਾਹੇ।
ਹੋਰ, ਹੋਰ।
ਜਿੱਦਾਂ ਮਰਜ਼ੀ ਹੋਵੇ, ਆਪਣੀ ਉਦਾਂ ਹੀ ਖਾ ਲੈਣੀ, ਜਿੱਦਾਂ ਜੋ ਕਰਦੇ ਆ। ਹੋਰ ਤਾਂ ਕਈ ਤਾਂ ਬਹੁਤ ਉਹ ਕਰਦੇ ਆ।
ਚਲੋ ਹੁਣ ਭਾਈ ਗੱਲਾਂ ਬਾਤਾਂ ਸਾਡੀਆਂ ਚੱਲੀ ਜਾਣੀਆਂ, ਹੁਣ ਜੁੜੇ ਰਹੋ ਬਲੌਗਾਂ ਦੇ ਨਾਲ। ਤੇ ਜੈਸਮੀਨ ਦਾ ਸਵਾਗਤ, ਹਰਗੁਣ ਦਾ ਸਵਾਗਤ ਕਰਾਂਗੇ ਐਨ ਵਧੀਆ। ਤੇ ਗਿਫਟ ਤੁਸੀਂ ਦੇਖ ਹੀ ਲਏ ਭਾਈ, ਜੋ ਜੋ ਕੁਛ ਹੈ ਜਿਹਦੇ ਜੋਗਾ ਹੈਗਾ ਏ, ਹਨਾ। ਤੇ ਮਿਲਦੇ ਹਾਂ ਜੀ ਤੁਹਾਨੂੰ ਫਿਰ ਕਿਸੇ ਅਗਲੇ ਬਲੌਗ 'ਚ। ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।